MRF tyre, ਬਹੁਤ ਚੰਗਾ ਟਾਇਰ ਹੈ ਇਹ। ਜਿਹੜਾ MRF company, ਪੁਰਾਣੀ ਕੰਪਨੀ ਆ ਬਾਈ, ਤੁਸੀਂ ਲੈ ਸਕਦੇ ਹੋ। ਕੋਈ ਦੇਖ ਸਕਦੇ ਹੋ, ਸਾਰੇ ਪ੍ਰਕਾਰ ਦੇ ਟਾਇਰ ਆ। ਲੁਧਿਆਣੇ ਰੇਡੀਅਲ 'ਚ ਵੀ ਆਉਣ ਲੱਗ ਗਏ, ਦੇਖੋ ਵੀ ਕਿੰਨੇ ਮੋਟਾ ਟਾਇਰ ਆ ਰੇਡੀਅਲ 'ਚ।
ਆਓ ਜੀ, ਯੂਟਿਊਬਰ ਜੀ।
ਹਾਂ, MRF ਕੰਪਨੀਆਂ ਨਾਲ ਆਪਾਂ ਕਰਦੇ ਹਾਂ। ਹਾਂ, ਤੇ ਇਹਦਾ ਰੇਟ ਹੈਗਾ ਜਿਹੜਾ 2,65,000 ਰੁਪਿਆ। ਜਿਹੜੀ ਇਹ ਪੱਧਰ ਚੱਕਦੀ ਆ, ਰੂਡਰ ਹੈ ਜੌਂਡੀਅਰ ਟਰੈਕਟਰ ਤੇ। ਜੇ ਕਿਸੇ ਨੇ ਆ ਰੂਡਰ ਲਵਾਉਣਾਗਾ, ਇਹਦਾ ਰੇਟ ਹੈਗਾ 2,85,000 ਰੁਪਿਆ। ਹਾਈਡਰਾ ਆ ਗਿਆ, ਇਹਦਾ ਰੇਟ ਹੈਗਾ ਭਾਈ, ਕੀ ਰੇਟ ਆ ਇਹਦਾ? ਕੀਮਤ ਲਿਖੀ ਨਹੀਂ ਹੈਂ? ਪੁੱਛ ਲੈਣੇ ਇਹਦੀ ਕੀਮਤ। ਇਹਦੀ ਕੀਮਤ ਕਿੰਨੀ ਹੈ ਵੀਰੇ?
ਹਾਂਜੀ?
ਇਹਦੀ ਕੀਮਤ ਕਿੰਨੀ ਆ?
ਪਤਾ ਨਹੀਂ ਜੀ।
ਇਹ ਦੂਜਿਆਂ ਦਾ ਆ ਗਿਆ?
ਮੈਂ ਦੂਜਾ ਬੰਦਾ ਹੂੰ।
ਅੱਛਾ, ਇਹ ਆ ਗਈ ਤੂੰ ਚੌਪਰ ਆ ਗਿਆ, ਤੂੜੀ ਵਾਲੀ ਮਸ਼ੀਨ ਵੀ ਬਣਦੀ ਹੈ ਇਹਨਾਂ ਦੀ, ਗਰਵਾਜ ਵਾਲਿਆਂ ਦੀ। ਚੌਪਰ ਆ। ਇਹ ਤੇ ਮਸ਼ੀਨ ਵਾਲਾ ਜੁਗਾੜ ਲੱਗਦਾ ਜੀ? ਤੂੜੀ ਵਾਲੀ ਮਸ਼ੀਨ ਵਾਲਾ ਜੁਗਾੜ ਲੱਗਦਾ ਇਹਦੇ ਮਗਰ? ਇਹ ਆ ਗਿਆ ਆਪਣਾ ਸੁਪਰ ਸੀਡਰ, 2,45,000 ਰੁਪਿਆ। ਤੇਜੀ ਕਿੱਧਰ ਗਿਆ? ਤੇਜੀ ਕਿੱਧਰ ਗਿਆ? ਅੱਛਾ, 2,60,000 ਰੁਪਿਆ ਰੇਟ ਹੈ ਇਹਦਾ। ਇਹਨਾਂ ਸੰਦਾਂ ਦੇ ਉੱਤੇ ਸਬਸਿਡੀ ਵੀ ਹੈ ਜਿਹੜੀ ਉਹ ਮਿਲ ਸਕਦੀ ਹੈ ਆਪਾਂ ਨੂੰ। ਸਬਸਿਡੀ ਜਿਹੜੀ ਸਿੱਧੀ ਆਪਣੇ ਅਕਾਊਂਟ 'ਚ ਆਊਗੀ। ਜਿਹੜੇ ਸੰਦ ਹੈ ਸਵੈਨ ਐਗਰੋ ਵਾਲਿਆਂ ਦੇ, ਇਹ ਸਾਰੇ ਮੰਨ ਕੇ ਚੱਲੋ ਵੀ ਆਪਣੇ ਇਹਨਾਂ ਸੰਦਾਂ ਦੇ ਉੱਤੇ ਵੀ ਆਪਾਂ ਸਬਸਿਡੀ ਲੈ ਸਕਦੇ ਹਾਂ। ਕਿਸੇ ਵੀਰ ਨੇ ਇਹ ਸੰਦ ਲੈਣੇ ਹੋਣ ਸਵੈਨ ਵਾਲਿਆਂ ਦੇ, ਤਾਂ ਆਪਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸਾਰੇ ਸੰਦਾਂ ਦੇ ਉੱਤੇ ਇਹਨਾਂ ਦੇ ਸਬਸਿਡੀ ਜਿਹੜੀ ਉਪਲਬਧ ਹੈ ਪੂਰੀ। ਸਾਰੇ ਕਿਸੇ ਪ੍ਰਕਾਰ ਦਾ ਤੇ ਆਪਾਂ ਸੰਦ ਲੈਣਾਗਾ ਤਾਂ ਇਹਨਾਂ ਦੇ ਉੱਤੇ ਸਬਸਿਡੀ। ਦੇਖ ਸਕਦੇ ਹੋ ਚਾਦਰ ਆ ਜਿਹੜੀ ਚਿਸ਼ਤੀ ਚਾਦਰ ਲੱਗੀ ਹੋਈ ਹੈ ਸਾਰੀ, ਇਹਦਾ ਰੰਗ ਕੀਤਾ ਹੋਇਆਗਾ। ਇੱਧਰ ਆਪਣੇ ਆਹ ਦੇਖ ਲਓ ਸੰਦ ਆ ਗਏ ਸਾਰੇ। 2,80,000 ਕੰਪਿਊਟਰ ਕਰਾਹ ਆਪਣਾ, ਇਹਦੇ ਢੋਲ ਆ ਗਿਆ। ਦੇਖ ਸਕਦੇ ਹੋ ਬਹੁਤ ਵਧੀਆ ਸੰਦ ਆ ਜਿਹੜੇ ਇਹਨਾਂ ਦੇ। ਆਹ ਕੰਪਿਊਟਰ ਕਰਾਹ ਦੇਖੋ ਕੀ ਕੀਮਤ ਹੈ ਇਹਦੀ। ਇਹ 2,85,000 ਰੁਪਿਆ ਇਹਦਾ ਰੇਟ ਹੈ। ਇੱਧਰ ਆ ਗਿਆ ਰੂਟਾਵੀਟਰ ਆ ਗਿਆ, ਦੇਖ ਸਕਦੇ ਹੋ ਬਹੁਤ 10 ਫੁੱਟਾ ਰੂਟਾਵੀਟਰ ਹੈ। ਇੱਧਰ ਇਹ ਆ ਗਿਆ 10,000 ਰੁਪਿਆ ਡਿਸਕਾਊਂਟ ਹੈ ਤੇ 1,22,000 ਰੁਪਿਆ ਇਹਦੀ ਕੀਮਤ ਹੈ। ਇੱਧਰ ਆ ਗਿਆ ਸੁਪਰ ਸੀਡਰ, ਇੱਧਰ ਦੂਸਰਾ ਆਪਣਾ ਸੁਪਰ ਸੀਡਰ ਆ ਗਿਆ ਜੀ, 2,65,000 ਰੁਪਏ ਇਹਦੀ ਕੀਮਤ ਹੈ। ਤੇ ਦੇਖੋ 2,65,000 ਰੁਪਏ ਇਹਦੀ ਕੀਮਤ ਆ ਗਈ। ਇੱਧਰ ਇਹ ਆ ਗਿਆ ਸੁਪਰ ਸੀਡਰ, ਇਹਦੀ ਕੀਮਤ ਆ ਜਿਹੜੀ 2,65,000 ਰੁਪਿਆ।
ਬਹੁਤ ਵਧੀਆ ਜਿਹੜੇ ਇਹ। ਇਹ ਆ ਗਿਆ 2,55,000 ਦੇ ਵਿੱਚ ਸੁਪਰ ਸੀਡਰ। ਇਹਦਾ ਰੇਟ ਦਾ ਪਤਾ ਨਹੀਂ।
30,000 ਰੁਪਏ ਮੰਗੀ।
ਹੈਂ?
30,000।
30,000 ਦਾ ਓਏ। ਬੈਟਰੀ ਆ? ਕਿੰਨੇ ਦਾ ਫਿਰ?
29,000 ਦਾ।
29। ਬੈਟਰੀਆਂ ਤੇ ਆ?
ਹਾਂਜੀ, ਬੈਟਰੀ।
ਕਿੰਨੀਆਂ ਬੈਟਰੀਆਂ ਚ?
ਬਾਈ ਦੋ ਚਾਰ ਹੋਣੀਆਂ।
ਉਹੀ ਕਾਰ ਵਾਲਾ ਸਿਸਟਮ ਆ।
ਟਾਈਮ ਪਾਸ ਹੀ ਆ, ਸਾਲ ਹੀ ਚੱਲਦੇ ਆ।
ਕੀ ਰੇਟ ਆ ਵੀਰ ਆਪਣੇ? ਕੀ ਰੇਟ ਆ?
ਇਹਦਾ 25,000 ਆ।
25?
ਹਾਂ।
ਇਹ ਇੱਥੋਂ ਹੀ ਮਿਲੂ ਜਾਂ ਗਾਹਾਂ ਉਹ?
ਹੈਂ?
ਉਹ ਆਪਣੀ ਜਿਹੜੀ ਏਜੰਸੀ ਆ ਨੇੜੇ, ਮਤਲਬ ਰਾਮਪੁਰੇ, ਉੱਥੋਂ ਮਿਲ ਸਕਦਾ?
ਮਿਲ ਜਾਣਾ। ਕੀ ਨਾਂ ਕੀ ਆ?
Satnam Singh. ਸਾਡਾ ਡੀਲਰ ਆ ਜਿਹੜਾ ਉੱਥੇ। 28,000 ਰੁਪਿਆ ਤੇ ਇਹ ਵੱਟਾਂ ਪਾਉਣ ਵਾਲਾ ਜਿਹੜਾ ਤਵੀਆਂ ਵਾਲਾ ਸਿਸਟਮ ਆ, 28,000 ਰੁਪਿਆ, 2000 ਰੁਪਿਆ ਛੋੜ ਆ ਤੇ। ਇਧਰ ਆ ਗਈ ਹੈਰੋਂ। ਕਿੰਨੀਆਂ ਇਹ? 16 ਨੇ? 2, 3, 4, 5, 6, 7, 8, 16 ਹੈਰੋਂ ਆ ਗਈ ਇਹ। ਮੂਹਰੇ ਕੱਟ ਵਾਲੇ ਜਿਹੜੇ ਪਰਾਲੀ ਨੂੰ ਵਿੱਚ ਦੱਬਣ ਵਾਸਤੇ ਬਹੁਤ ਵਧੀਆ ਹੈਰੋਂ ਆ ਇਹ, ਦੇਖ ਸਕਦੇ ਹੋ। ਇੱਧਰ ਆ ਗਿਆ ਆਪਣਾ ਜੁਗਾੜ ਦੂਜਾ, ਜਿਹੜੇ ਆਪਾਂ ਕਰਚੇ ਵੱਢਦੇ ਆ, 95,000 ਰੁਪਿਆ ਰੇਟ ਹੈ। ਇਹ ਨਾਲ ਦੀ ਨਾਲ ਜਿਹੜੀ ਕਣਕ ਦਾ ਛਿੱਟਾ ਦਿੰਦਾ ਗਾ, ਕਰਚੇ ਵੱਢਣ ਦੇ ਮੂਹਰੇ ਮੂਹਰੇ ਨਾਲ ਦੀ ਨਾਲ ਕਰਚੇ ਵੱਢਦਾ, ਨਾਲੇ ਛਿੱਟਾ, ਕਣਕ ਦਾ ਛਿੱਟਾ ਦਿੰਦਾ ਗਾ। ਬਹੁਤ ਵਧੀਆ ਚੀਜ਼ ਹੈ ਇਹ ਵੀ। ਇਹਦਾ ਰੇਟ ਹੈ ਜਿਹੜਾ 95,000 ਰੁਪਿਆ, 10,000 ਰੁਪਿਆ ਛੋਟ ਆ, ਹੁਣ 5000 ਲੱਖ ਰੁਪਏ ਦਾ ਹੈਗਾ ਇਹ।
ਉਧਰ ਨੇ ਸਾਹਮਣੇ।